ਮੇਰਾ ਇਰਾਦਾ ਵਾ ਆ ਦੇ ਕੇ ਤੇ ਗਏ ਆ ਨਿੰਬੂ, ਇਹਨਾਂ ਦਾ ਅਚਾਰ ਪਾ ਲਈਏ, ਸਵਾਦ ਲੱਗਦਾ ਹੁੰਦਾ ਵਾ ਤਰੀ ਤੁਰੀ ਵਾਲੀ ਸਬਜ਼ੀ ਦੇ ਨਾਲ।
ਤੇ ਕੀ ਕਰਨ ਡਈ ਆ ਰਮਨ?
ਕਰਨਾ ਮੰਮੀ ਕੀ ਆ, ਆਹ ਨਿੰਬੂ ਗੁਆਂਢੀ ਫੜਾ ਕੇ ਗਏ ਸੀਗੇ ਤੇ ਮੇਰਾ ਇਰਾਦਾ ਧੋ ਧਾ ਕੇ ਤੇ ਇਹਦਾ ਅਚਾਰ ਪਾ ਲੈਂਦੇ ਆ।
ਹਾਂ। ਅੱਛਾ, ਪਾ ਲਓ, ਬੜਾ ਸੋਹਣਾ ਬਣਨਾ ਵਾ।
ਅਚਾਰ ਬਣਾਇਆ ਹੋਊ ਨਾ ਤੇ ਰੋਟੀ ਸਵਾਦ ਨਾਲ ਖਾਧੀ ਜਾਂਦੀ ਆ।
ਇਹ ਜਿਹੜਾ ਨਿੰਬੂ ਦਾ ਅਚਾਰ ਵਾ ਨਾ, ਜੇ ਬਣ ਜੇ ਤੇ ਫਿਰ ਉਦਾਂ ਵੀ ਹੈ ਨਾ ਹਾਜ਼ਮਾ ਵੀ ਠੀਕ ਰਹਿੰਦਾ ਵਾ।
ਆਹੋ।
ਤੇ ਤੂੰ ਤੇ ਚੱਲ ਅਚਾਰ ਦੀਆਂ ਗੱਲਾਂ ਕਰ ਲਾਂਗੇ ਫੇਰ, ਮੈਂ ਤੇਰੇ ਵੱਲ ਆਈ ਹਾਂ ਗੱਲ ਕਰਨ।
ਹਾਂਜੀ।
ਅੱਜ ਤੇ ਤੇਰੀ ਦਰਾਣੀ ਨੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਮੇਰੇ ਨਾਲ। ਮੈਂ ਅੰਦਰ ਬੈਠੀ ਹਾਂ, ਉੱਥੇ ਚਲੀ ਗਈ ਮੇਰੇ ਲਾਗੇ, ਮੰਮੀ ਜੀ ਬੈਠੇ ਹੋ?
ਕੀ ਆਂਦੀ ਸੀ?
ਮੈਂ ਕਿਹਾ ਬੈਠੀ ਆ।
ਹਾਂ।
ਮੈਂ ਧੁੱਪੇ ਚੱਲ ਜਾਣਾ ਸੀ, ਇਹ ਅੰਦਰ ਠੰਡ ਵਾ।
ਅੱਛਾ। ਹਾਂ।
ਮੈਂ ਕਿਹਾ ਮੈਂ ਧੁੱਪੇ ਹੀ ਜਾਣਾ ਵਾ, ਤਾਂ ਹੀ ਤੇ ਮੈਂ ਲੰਮੀ ਪਈ ਹਾਂ ਤੇ ਮੈਂ ਉੱਠ ਕੇ ਬੈਠੀ ਹਾਂ ਵੀ ਚੱਲ ਧੁੱਪੇ ਜਰੀ ਕੁ ਜਾਂਦੀ ਹਾਂ।
ਅੱਛਾ। ਹੂੰ।
ਤੇ ਮੈਂ ਚਾਹ ਬਣਾ ਕੇ ਲਿਆਵਾਂ ਤੇਰੇ ਲਈ?
ਅੱਛਾ।
ਤੇ ਮੈਂ ਕਿਹਾ ਚਾਹ ਮੈਨੂੰ ਕਿਹੜੇ ਵੇਲੇ ਦੀ, ਚਾਹ ਤੇ ਮੈਂ ਪੀਤੀ ਹੈ ਜੇ।
ਠੀਕ ਆ।
ਤੇ ਅਸੀਂ ਰੋਟੀ, ਮੈਂ ਕਿਹਾ ਰੋਟੀ ਵੀ ਖਾ ਲਈ ਆ।
ਕੰਮ ਹੋਣਾ ਮੰਮੀ ਪੱਕਾ ਨੂੰ ਕੋਈ ਜਿਹੜਾ ਗਈ ਆ।
ਇਹੋ ਜਿਹੇ ਫਫੜੇ ਅੱਜ ਬੜੇ ਕੀਤੇ।
ਹਾਂ।
ਤੇ ਮੈਂ ਕਿਹਾ ਰੋਟੀ ਖਾਵਾਂਗੀ ਹੁਣ ਮੈਂ ਠਹਿਰ ਕੇ ਦੁਪਹਿਰ ਦੀ, ਹੁਣ ਤੇ ਮੈਂ ਖਾ ਲਈ ਰੋਟੀ ਸਵੇਰ ਦੀ।
ਹੂੰ।
ਚੱਲ ਕੋਈ ਨਹੀਂ, ਤੁਸੀਂ ਬਹੁਤ ਧੁੱਪੇ ਫਿਰ, ਤੇ ਮੈਂ ਮੁੜ ਕੇ ਫਿਰ ਲਿਆਉਣੀ ਆ ਰੋਟੀ ਤੁਹਾਡੇ ਲਈ।
ਅੱਛਾ।
ਤੇ ਮੁੜ ਕੇ ਇੰਨੀਆਂ ਗੱਲਾਂ ਕਰ ਕੁਰ ਕੇ ਤੇ ਆਂਦੀ ਆ ਵੀ ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਮੰਮੀ ਜੀ ਇੱਕ।
ਹਾਂ।
ਮੈਂ ਕਿਹਾ ਦੱਸ। ਆਂਦੀ ਗੱਲ ਮੈਂ ਇਹ ਕਰਨੀ ਆ ਭਈ ਮੇਰੀ ਨਾ ਸਹੇਲੀ ਦੀ ਮਾਂ ਬੜੀ ਬਿਮਾਰ ਆ।
ਠੀਕ ਆ।
ਤੇ ਉਹਨੂੰ ਨਾ ਬੀਪੀ ਉਹਦਾ ਘਟ ਗਿਆ ਸੀ ਜ਼ਿਆਦਾ ਹੀ ਤੇ ਬਹੁਤੀ ਡਾਊਨ ਹੋ ਗਈ ਸੀ। ਤੇ ਮੈਨੂੰ ਕੀਤਾ ਮੇਰੀ ਸਹੇਲੀ ਨੇ ਫੋਨ, ਤੇ ਮੇਰਾ ਇਰਾਦਾ ਵੀ ਮੈਂ ਉਹਦਾ ਪਤਾ ਨਾ ਲੈ ਆਵਾਂ ਜਾ ਕੇ।
ਹਾਂ। ਤਾਂ ਹੀ ਚਾਹ ਪਾਣੀ ਪੁੱਛਦੀ ਹੁਣੀ ਮੰਮੀ, ਬਥੇਰੀ ਤੇਜ਼ ਵਾ।
ਮੈਨੂੰ ਪਤਾ ਉਦੋਂ ਹੀ ਲੱਗ ਗਿਆ, ਮੈਂ ਕਿਹਾ ਇਹ ਫਫੜੇ ਤਾਂ ਹੀ ਮੇਰੇ ਨਾਲ ਕਰਨ ਡਈ ਆ ਵੀ ਜਾਣ ਦਾ ਮਾਰੇ ਮੈਂ ਪੁੱਛ ਲਵਾਂ।
ਹਾਂ। ਤੇ ਤੁਸੀਂ ਕੀ ਕਿਹਾ ਫਿਰ?
ਤੇ ਮੈਂ ਆਖਿਆ ਵੀ ਗੱਲ ਸੁਣ ਮੇਰੀ, ਮੈਂ ਇੰਨੀ ਬਿਮਾਰ ਰਹੀ ਆ, ਤੇਰੀ ਸਹੇਲੀ ਕਿੰਨੀ ਕੁ ਮੇਰੀ ਖਬਰ ਲੈਣ ਆਈ ਆ?
ਆ ਬਸ ਠੀਕ ਆ।
ਪੁੱਛਿਆ ਮੈਨੂੰ ਮੈਂ ਕਿਹਾ ਆਣ ਕੇ ਉਹਨੇ?
ਆਹੋ।
ਨਹੀਂ ਮੰਮੀ ਜੀ, ਉਹਨੇ ਤੇ ਫੋਨ ਕੀਤਾ ਤਿੰਨ ਚਾਰ ਵਾਰੀ ਵੀ ਮੇਰੇ ਨਾਲ ਗੱਲ ਕਰਾ, ਮੇਰੀ ਮੰਮੀ ਵੀ ਠੀਕ ਨਹੀਂ ਤੇ ਮੈਥੋਂ ਆਇਆ ਨਹੀਂ ਜਾਂਦਾ, ਤੇ ਮੈਨੂੰ ਆਪਣੀ ਮੰਮੀ ਨਾਲ ਮੇਰੀ ਗੱਲ ਕਰਾ, ਮੈਂ ਰਾਜੀ ਬਾਜੀ ਪੁੱਛ ਲਾਂ। ਤੇ ਮੈਂ ਫਿਰ ਤੁਸੀਂ ਠੀਕ ਨਹੀਂ ਤੇ ਮੈਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਾਈ। ਤੇ ਮੈਂ ਆਖਿਆ ਵੀ ਗੱਲ ਕਰਾਉਂਦਿਆਂ ਕੀ ਸੀ, ਤੂੰ ਕਰਾ ਦਿੰਦੀ ਜੇ ਤੈਨੂੰ ਕਰਦੀ ਸੀ ਤੇ।
ਕਰਾ ਦਿੰਦੀ। ਆਹੋ ਠੀਕ ਆ।
ਨਹੀਂ ਇਹ ਮੈਂ ਤਾਂ ਕਰਾਈ ਨਹੀਂ ਫਿਰ ਗੱਲ ਤੁਹਾਡੇ ਨਾਲ, ਤੇ ਜੇ ਤੁਸੀਂ ਆਖੋ ਤੇ ਮੈਂ ਪਤਾ ਲੈ ਆਵਾਂ। ਮੈਂ ਕਿਹਾ ਵੀ ਬਿਲਕੁਲ ਨਹੀਂ ਜਾਣਾ, ਬਾਹਰ ਬੰਦੇ ਲੱਗੇ ਆ, ਕੰਪੈਨ ਲੱਗੀ ਆ, ਰੋਟੀ ਪਾਣੀ ਬਣਾਓ, ਚਾਹ ਪਾਣੀ ਬੰਦਿਆਂ ਦਾ ਬਾਹਰ ਘੱਲਣਾ ਵਾ, ਤੇ ਅਰਮਾਨ ਨਾਲ ਮੈਂ ਕਿਹਾ ਘਰ ਬਹਿ ਜਾ, ਕਿਤੇ ਨਹੀਂ ਜਾਣਾ।
ਮੰਮੀ ਪਤਾ ਨਹੀਂ ਕੀ ਕਰਦੇ ਫਿਰਦੇ ਆ।
ਆਹ।
ਜਿਹੜਾ ਮੀਂਹ ਪੈਣ ਤੋਂ ਪਹਿਲਾਂ ਝੋਨਾ ਨਹੀਂ ਵਢਾਇਆ ਤੇ ਉਹਦਾ ਹਿਸਾਬ ਇਹਨਾਂ ਨੂੰ ਪੁੱਛਣ ਡਿਆ ਸੀਗਾ।
ਆਹੋ। ਲੈ।
ਕਹਿੰਦਾ ਕਿ ਇਹ ਵੀਰ ਜੀ ਝੋਨਾ ਕਿੰਨੇ ਕੁ ਦਾ ਹੋਇਆ, ਕਿੰਨੇ ਕੁ ਪੈਸੇ ਬਚੇ ਆ।
ਹਾਂ।
ਪਤਾ ਨਹੀਂ ਵੀ ਉਹਨੇ ਘਲਾਇਆ ਵਾ ਕਿ ਜਾਂ ਆਪ ਪੁੱਛਣ ਡਿਆ ਵਾ। ਤੇ ਇਹ ਵੀ ਮੈਨੂੰ ਕਹਿਣ ਡੇ ਵੀ ਇਦਾਂ ਦੀਆਂ ਗੱਲਾਂ ਕਰਨ ਡਿਆ ਵਾ ਤੇ ਪਤਾ ਨਹੀਂ ਕਿਉਂ ਕਰਦਾ ਗੱਲਾਂ। ਮੈਂ ਕਿਹਾ ਚੱਲ ਕੋਈ ਨਹੀਂ, ਲੱਗ ਜੂਗਾ ਪਤਾ।
ਨਹੀਂ, ਉਹ ਆਪ ਨਹੀਂ ਪੁੱਛਦਾ, ਆਪ ਅੱਗੇ ਕਦੀ ਪੁੱਛਿਆ ਸੀ ਉਹਨੇ?
ਨਹੀਂ ਨਹੀਂ, ਆਪ ਤੇ ਚੰਗਾ ਸੀਗਾ।
ਇਹਨੇ ਚੁੱਕਣਾ ਦਿੱਤੀ ਹੋਣੀ ਉਹਨੂੰ ਭਈ ਇਹਨੇ ਕੀ ਪਤਾ ਕੋਈ ਗੱਲਬਾਤ ਸੁਣੀ ਨਹੀਂ ਲਈ ਕਰਦਿਆਂ ਕੁਰਦਿਆਂ ਕਿਤੇ ਕੋਈ ਗੱਲਾਂ ਸੌ ਘਰ ਚ ਕਰੀਦੀਆਂ ਨੇ।
ਕਰੀ ਤੇ ਸਹੀ ਗੱਲ ਵਾ, ਕੰਨ ਤੇ ਮੰਮੀ ਇਹਦੇ ਸਾਡੇ ਵੱਲ ਹੀ ਰਹਿੰਦੇ ਆ।
ਤੇ ਮੈਂ ਆਖਿਆ ਧਿਆਨ ਤੇ ਰੱਖਦੀ ਆ ਇੱਧਰ ਹੀ ਵੀ ਕੌਣ ਕੀ ਗੱਲ ਕਰਦਾ ਤੇ ਕੀ ਨਹੀਂ ਕਰਦਾ, ਤੇ ਇਹਨੇ ਸਿਖਾਲ ਕੇ ਘੱਲਿਆ ਹੋਣਾ ਵੀ ਪੁੱਛ ਤੇ ਸਹੀ ਵੀ ਹਿਸਾਬ ਕਿਤਾਬ ਕੀ ਆ, ਕੋਈ ਪੈਸਾ ਬਚਿਆ ਵੀ ਆ ਕਿ ਨਹੀਂ ਬਚਿਆ।
ਆਹੋ, ਇਹੋ ਗੱਲ ਹੀ ਆ ਫਿਰ।
ਸਾਰੇ ਉਹ ਗੱਲ ਮੁੜ ਕੇ ਕਹਿ ਹੀ ਨਾ ਛੱਡਣ ਵੀ ਸਾਰੇ ਵਰਤੇ ਹੀ ਗਏ ਨੇ।
ਪਰ ਮੰਮੀ ਇੱਕ ਗੱਲ ਵਾ, ਤੇਜ਼ ਬੜੀ ਆ, ਇਹਦਾ ਭੇਤ ਨਹੀਂ ਕੋਈ ਪਾ ਸਕਦਾ।
ਉਹ ਤੇ ਪਤਾ ਹੀ ਆ ਪੁੱਤ, ਉਹ ਤੇ ਜਿੱਦਣ ਦੀ ਆਈ ਉਦਣ ਤੇ ਪਤਾ ਲੱਗ ਗਿਆ ਵੀ ਤੇਜ਼ ਵਾ। ਹਾਂ
ਚਲੋ ਤੁਸੀਂ ਬੈਠੋ, ਮੈਂ ਨਿੰਬੂ ਲਿਆਵਾਂ ਤਾਂ ਕੱਟ ਲਈਏ ਫਿਰ।
ਆਹੋ, ਇਹਨਾਂ ਨੂੰ ਪਹਿਲਾਂ ਧੋ ਕੇ ਸੁੱਕਣੇ ਪਾ ਤੇ ਫੇਰ ਬਾਅਦ ਵਿੱਚ ਨਾ ਜਰੀ ਕਿ ਸੁੱਕਣਗੇ ਤੇ ਫੇਰ ਇਹਨਾਂ ਨੂੰ ਚੀਰਾਂਗੇ।
ਹਾਂ, ਮੈਂ ਧੋਨੀ ਆ ਬਾਲਟੀ ਦੇ ਵਿੱਚ ਪਾ ਕੇ ਨਾ। ਠੀਕ ਠੀਕ ਆ, ਚੰਗਾ।
ਆਹੋ, ਚੰਗਾ ਕਰ ਲਾ, ਲੈ ਆ ਪਾ ਲਾ ਬਾਲਟੀ ਚ।
ਹਾਏ, ਅੱਜ ਇਹਨੂੰ ਕਿੱਥੋਂ ਚੇਤਾ ਆ ਗਿਆ ਮੰਮੀ ਦਾ ਹਾਲ ਚਾਲ ਪੁੱਛਣ ਦਾ, ਮੰਮੀ ਰੋਟੀ ਪਾਣੀ ਖਾਧਾ ਵਾ। ਇਹ ਤੇ ਮੰਮੀ ਬਿਮਾਰ ਰਹੀ ਕਿਤੇ ਇੰਨਾ ਨਹੀਂ ਵੀ ਮਗਰ ਜਾ ਕੇ ਪਤਾ ਹੀ ਲੈ ਆਵਾਂ, ਤੇ ਸਹੇਲੀ ਦੀ ਮਾਂ ਦਾ ਪਤਾ ਲੈਣ ਜਾਣਾ ਈ। ਚੰਗਾ ਹੋਇਆ ਮੰਮੀ ਨੇ ਜਵਾਬ ਦਿੱਤਾ ਵਾ ਤੇ ਹੁਣ ਠੰਡ ਪਈ ਹੋਣੀ ਆ। ਪਰ ਹੁਣ ਖਸਮ ਨੂੰ ਚੁੱਕਿਆ ਤੇ ਭੱਜ ਗਈ ਪਤਾ ਨਹੀਂ ਕਿਹੜੇ ਪਾਸੇ ਨੂੰ। ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ।
ਰਸੋਈ ਦਾ ਤੇ ਕੰਮ ਨਿਬੜ ਗਿਆ ਹੁਣ। ਹੁਣ ਨਾ ਨਵਦੀਪ ਨੂੰ ਫੋਨ ਲਾਉਂਦੀ ਹਾਂ। ਸੰਦੀਪ ਨੇ ਤੇ ਕਿਹਾ ਸੀ ਨਾ ਦਵਾਈ ਲੈ ਜੀ, ਤੇ ਹੁਣ ਨਵਦੀਪ ਨੂੰ ਵੀ ਤੇ ਆਪਣੇ ਵੱਲ ਕਰਨਾ ਪੈਣਾ ਏ, ਕਿਉਂਕਿ ਮੰਮੀ ਨੇ ਗੱਲ ਨਵਦੀਪ ਦੀ ਮੰਨੀ, ਰਮਨ ਦੀਦੀ ਨੇ ਗੱਲ ਨਵਦੀਪ ਦੀ ਮੰਨੀ, ਤੇ ਹੁਣ ਮੈਨੂੰ ਵੀ ਤੇ ਮਿੱਠੀ ਪਿਆਰੀ ਬਣ ਕੇ ਉਹਨੂੰ ਬੁਲਾਵਾਂਗੀ ਤੇ ਫੇਰ ਹੀ ਉਹਨੂੰ ਘੋਲ ਕੇ ਦਵਾਈ ਦੇਵਾਂਗੀ। ਇੱਦਾਂ ਜੇ ਮੈਂ ਨਾ ਲੜੀ ਜਾਵਾਂਗੀ, ਅੱਗੇ ਤੇ ਇੱਦਾਂ ਵੀ ਸਾਡੀ ਬਹਿਸ ਬਸਾਈ ਹੁੰਦੀ ਹੈ, ਕੰਮ ਤੇ ਸਾਡਾ ਹੋਰ ਕੋਈ ਨਹੀਂ ਹੈ, ਪਰ ਨਾ ਫੋਨ 'ਤੇ ਨਾ ਥੋੜ੍ਹਾ ਬਹੁਤਾ ਮਿੱਠੇ ਪਿਆਰੇ ਬਣ ਕੇ ਨਾ ਉਹਨੂੰ ਬੁਲਾਉਂਦੀ ਹਾਂ। ਤੇ ਮੈਂ ਚੱਲ ਕਹਿ ਦੂੰਗੀ ਮੈਂ ਵੀ ਤੇਰੀ ਭਾਬੀ ਹਾਂ, ਚੱਲ ਆ ਜਾ, ਸੂਟ ਸਾਟ ਲੈਣੇ ਆ, ਕਿਉਂਕਿ ਝੋਨਾ ਵੱਢਿਆ ਭਾਜੀ ਹੋਣਾ ਨੇ, ਤੇ ਚੱਲ ਸੂਟ ਲੈਣੇ ਆ ਤੇ ਤੇਰੀ ਚੋਇਸ ਹੁੰਦੀ ਹੈ ਬੰਦੇ ਨੂੰ। ਤੇ ਕਰਦੀ ਹਾਂ ਫੋਨ। ਪਰ ਇੱਕ ਗੱਲ ਇਹ ਵੀ ਹੈ, ਮੈਨੂੰ ਇਹ ਵੀ ਨਹੀਂ ਪਤਾ ਇਹਨੇ ਕਿਹੜੇ ਮੂੰਹੋਂ ਬੋਲਣਾ। ਪਰ ਚੱਲ ਕੋਈ ਨਹੀਂ, ਹੁਣ ਮੈਨੂੰ ਆਪਣੇ ਫਾਇਦੇ ਵਾਸਤੇ ਕੁਛ ਤੇ ਕਰਨਾ ਹੀ ਪੈਣਾ ਏ, ਫੋਨ ਕਰ ਹੀ ਲੈਂਦੀ ਹਾਂ। ਲੱਗਦਾ ਹਜੇ ਨਾ ਕੰਮ ਕਰਨ ਦੀ ਆ ਤੇ ਵਿਹਲੀ ਨਹੀਂ ਹੋਈ, ਮੈਨੂੰ ਲੱਗਦਾ ਆਪੇ ਫੋਨ ਕਰੂਗੀ ਜੇ ਫ੍ਰੀ ਹੋਊਗੀ, ਜਾਂ ਮੈਂ ਨਾ ਰੁਕ ਕੇ ਫੋਨ ਕਰਦੀ ਹਾਂ ਤੇ ਫਿਰ ਉਹਨੂੰ ਕਹਿੰਦੀ ਹਾਂ ਕਿ 2 ਕੁ ਦਿਨਾਂ ਤੱਕ ਆ, ਕਿਉਂਕਿ ਜੇ ਇਹਨੂੰ ਮੈਂ ਮੰਮੀ ਹੁਣਾਂ ਨੂੰ ਹੁਣ ਦਵਾਈ ਦੇ ਤੀ, ਇਹਨੂੰ 2-3 ਦਿਨ ਇਹ ਆਈ ਨਾ ਹਫ਼ਤਾ, ਫਿਰ ਨਾ ਦਵਾਈ ਨਾ ਖਰਾਬ ਹੋ ਜੇ। ਕੱਲ੍ਹ ਤੇ ਮੈਨੂੰ ਸੰਦੀਪ ਨੇ ਦਵਾਈ ਫੜਾਉਣੀ ਹੈ, ਕੋਈ ਨਹੀਂ ਇਹਨੂੰ 1-2 ਦਿਨ ਦੇ ਵਿੱਚ ਵਿੱਚ ਹੀ ਮੰਗਾਉਂਦੀ ਹਾਂ।
ਲੈ ਭਾਬੀ ਨਿੱਕੀ ਇਹ ਮੈਨੂੰ ਫੋਨ ਕਰਨ ਡਈ, ਇਹਨੂੰ ਕਿੱਥੋਂ ਚੇਤਾ ਆ ਗਿਆ ਮੇਰਾ? ਹੁਣ ਪਤਾ ਨਹੀਂ ਕਿਹੜਾ ਕੰਮ ਪੈ ਗਿਆ, ਕਿਹੜਾ ਸੱਪ ਕੱਢਣਾ ਇਹਨੇ ਮੈਨੂੰ। ਚੱਲ ਵੇਖਦੀ ਹਾਂ ਕੀ ਆਂਦੀ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਸੁਣਾਓ ਕੀ ਹਾਲ ਚਾਲ?
ਬਸ ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਮੈਂ ਵੀ ਠੀਕ ਠਾਕ, ਹੋਰ ਕੀ ਕਰਨ ਦੇ?
ਮੈਂ ਬਸ ਕੁਛ ਨੀ ਕਰਨਾ ਕੀ ਆ, ਬਸ ਬਾਹਰ ਡਈ ਸੀ, ਹਵਾ ਠੰਡੀ ਵਗਣ ਡਈ ਸੀ, ਘੁੰਮਣ ਡਈ ਸੀ।
ਅੱਛਾ ਅੱਛਾ, ਹੋਰ ਭਾਜੀ ਠੀਕ ਠਾਕ, ਮਾਸੀ ਜੀ ਦਾ ਕੀ ਹਾਲ ਆ ਹੁਣ?
ਵਧੀਆ ਵਧੀਆ, ਐਨ ਬੜੇ ਵਧੀਆ। ਤੁਸੀਂ ਸੁਣਾਓ, ਘਰੇ ਮੰਮੀ ਹੁਣੀ ਕਿੱਦਾਂ, ਠੀਕ ਨੇ ਹੁਣ?
ਮੰਮੀ ਹੁਣੀ ਠੀਕ ਠਾਕ ਨੇ, ਵਧੀਆ ਨੇ ਸਾਰੇ।
ਠੀਕ ਹੈ, ਠੀਕ ਹੈ, ਠੀਕ। ਤੇ ਅੱਜ ਮੇਰਾ ਕਿੱਥੋਂ ਚੇਤਾ ਆ ਗਿਆ?
ਠੀਕ ਆ, ਘਰੋਂ ਚੱਲ ਮੈਂ ਅੱਜ ਫੋਨ ਕਰਕੇ ਵੇਖਾਂ, ਚੱਲ ਮੈਂ ਫੋਨ ਕਰਾਂ।
ਨਹੀਂ, ਮੈਂ ਫਿਰ ਪਹੁੰਚ ਕੇ ਮੰਮੀ ਨੂੰ ਕਰਤਾ ਸੀ ਫੋਨ ਕਿ ਮੈਂ ਪਹੁੰਚ ਗਈ ਆ। ਉਸ ਤੋਂ ਬਾਅਦ ਚ ਫਿਰ ਤੁਹਾਨੂੰ ਪਤਾ ਘਰ ਦੇ ਕੰਮ ਧੰਦੇ, ਫਿਰ ਕੰਮ 'ਚ ਲੱਗ ਗਈ ਸੀ ਮੈਂ ਵੀ।
ਆਹੋ, ਇਹ ਤੇ ਹੈ, ਘਰਾਂ ਦੇ ਕੰਮ ਤੇ ਨਿਕਲਿਆ ਨਹੀਂ ਜਾਂਦਾ, ਹੋਰ ਚੱਕਰ ਮਾਰਨਾ ਪੈਂਦਾ ਘਰ।
ਚੱਕਰ ਹਲੇ ਥੋੜੇ ਦਿਨ ਪਹਿਲਾਂ ਤੇ ਮਾਰ ਕੇ ਗਈ ਸੀ, ਹੁਣ ਘਰਾਂ 'ਚ ਰੋਜ਼ ਰੋਜ਼ ਤੁਹਾਨੂੰ ਪਤਾ ਨਿਕਲਿਆ ਤੇ ਜਾਂਦਾ ਨਹੀਂ, ਹੁਣ ਮੰਮੀ ਵੀ ਠੀਕ ਨਹੀਂ ਰਹਿੰਦੇ।
ਲੈ ਫਿਰ ਕਿਹੜੀ ਗੱਲ ਹੈ, ਤੇਰਾ ਆਪਣਾ ਘਰ ਹੈ, ਜਦੋਂ ਮਰਜ਼ੀ ਆ ਭਾਵੇਂ ਦੋ ਵਾਰ ਆ ਭਾਵੇਂ।
ਕੀ ਗੱਲ, ਅੱਜ ਬੜਾ ਮੇਰੇ ਤੇ ਪਿਆਰ ਆਉਣ ਡਿਆ ਵਾ, ਸਪੈਸ਼ਲ ਸੱਦਾ ਦਿੱਤਾ ਜਾ ਰਿਹਾ ਏ, ਕੀ ਚੱਕਰ ਪੈ ਗਿਆ?
ਨਾ ਨਾ, ਕਿਹੜੀ ਗੱਲ ਹੈ ਦੱਸ, ਮੇਰੀ ਗੱਲ ਕੋਈ ਮੈਂ ਬੈਠੀ ਸੀ ਤੇ ਮੈਂ ਕਿਹਾ ਚੱਲ ਮੈਂ ਫੋਨ ਲਾਉਂਦੀ ਆ, ਉਹ ਨਾ ਝੋਨਾ ਲਗਾਇਆ ਸੀ ਵੀਰ ਜੀ ਹੋਣਾਂ ਨੇ, ਤੇ ਮੈਂ ਕਿਹਾ ਚੱਲ ਵੀਰ ਜੀ ਆਏ ਆ ਤੇ ਤੁਹਾਨੂੰ ਫੋਨ ਲਾਉਂਦੀ ਆ, ਤੇ ਤਾਂ ਦੀ ਗੱਲ ਹੋਈ ਸ਼ਾਮੀ ਹਨਾ, ਤੇ ਸਵੇਰੇ ਕਰਕੇ ਲੈ ਜਾਂਗੇ ਜਾ ਕੇ।
ਹਮ, ਅੱਛਾ ਅੱਛਾ ਅੱਛਾ, ਇਹ ਗੱਲ ਆ। ਨਹੀਂ, ਕੋਈ ਗੱਲ ਨਹੀਂ, ਹਲੇ ਮੈਂ ਵੇਖਦੀ ਆ ਦੋਵਾਂ ਚੋਵਾਂ ਦਿਨਾਂ ਤੱਕ ਜੇ ਤੇ ਟਾਈਮ ਨਿਕਲ ਗਿਆ ਫੇਰ ਆਵਾਂਗੀ। ਪੱਕਾ ਨਹੀਂ ਮੈਂ ਕਹਿ ਸਕਦੀ, ਉਹਦਾ ਮੈਂ ਕਰਦੀ ਆ ਟਰਾਈ।
ਚੱਲ ਕੋਈ ਨੀ, ਸਵੇਰੇ ਆਈ ਸ਼ਾਮੀ ਚਲੇ ਜਾਈਂ, ਕੋਈ ਗੱਲ ਨੀ, ਮੈਨੂੰ ਵੀ ਪਤਾ ਮਾਸੀ ਦੀ ਸਿਹਤ ਠੀਕ ਨੀ ਰਹਿੰਦੀ ਆ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਵੇਖਦੀ ਆ ਮੈਂ, ਜੇ ਤੇ ਲੱਗਾ ਟਾਈਮ ਤੇ ਫਿਰ ਮੈਂ ਕੋਈ ਨੀ ਦੱਸ ਦਾਂਗੀ।
ਆਹੋ, ਮੰਮੀ ਵੀ ਨਾਲੇ ਪੁੱਛਦੇ ਰਹਿੰਦੇ ਮੰਮੀ ਹੁਣ ਠੀਕ ਹੈ, ਆਈ ਘੜੀ ਗੱਲਾਂ ਬਾਤਾਂ ਮਾਰਾਂਗੇ, ਹਾਸਾ ਖੇਡਾਂਗੇ।
ਠੀਕ ਆ, ਕੋਈ ਗੱਲ ਨਹੀਂ, ਵੇਖ ਲੈਨੀ ਮੈਂ।
ਚੱਲ ਠੀਕ ਆ ਫਿਰ, ਮਾਰੀ ਚੱਕਰ ਫਿਰ।
ਠੀਕ ਜੇ, ਠੀਕ। ਠੀਕ ਹੈ, ਠੀਕ। ਮਾਰੀ ਚੱਕਰ, ਕੀ ਗੱਲ ਬੜੀ ਉੱਧਰ ਗਈ ਮੇਰੇ ਬਿਨਾਂ? ਇਹਨੂੰ ਮੇਰੇ ਨਾਲ ਕਿਹੋ ਜਿਹਾ ਕਿਹੜਾ ਪਿਆਰ ਨਿਕਲ ਗਿਆ ਇਹਦਾ ਹੈ ਅੰਦਰੋਂ ਕਿ ਜਿਹੜਾ ਮੈਨੂੰ ਚੇਚਾ ਫੋਨ ਕਰਕੇ ਸੱਦਣ ਡਈ ਆ। ਕੋਈ ਨਾ ਕੋਈ ਦਾਲ ਚ ਕਾਲਾ ਤੇ ਜ਼ਰੂਰ ਹੋਊਗਾ। ਐਡੀ ਤੇ ਕੁੜੀਏ ਮੈਂ ਵੀ ਨਹੀਂ ਭੋਲੀ ਜਿੱਡੀ ਤੂੰ ਮੈਨੂੰ ਸਮਝਦੀ ਆ। ਤੂੰ ਤੇ ਮੈਨੂੰ ਬਿਨਾਂ ਮਤਲਬ ਤੋਂ ਬੁਲਾਉਣ ਵਾਲੀ, ਘਰ ਗਈ ਨੂੰ ਤੂੰ ਸਿੱਧੇ ਮੂੰਹ ਗੱਲ ਨਹੀਂ ਕਰਦੀ, ਤੂੰ ਹੁਣ ਮੈਨੂੰ ਚੇਚੇ ਸੱਦਣ ਡਈ। ਕੋਈ ਨਹੀਂ, ਪਤਾ ਤੇ ਮੈਂ ਵੀ ਕਰ ਲੈਨੀ ਕਿ ਕੀ ਚੱਕਰ ਆ ਇਹਦਾ।
ਗੱਡੀ ਸਾਫ਼ ਕਰਨ ਦੇ ਵੀਰ ਜੀ, ਚੱਲੇ ਕਿਤੇ?
ਉਹ ਜਾਣਾ ਕੀ ਹੈ ਲਖਬੀਰ, ਆਵੇ ਨਾ ਉੱਤੇ ਬਿੱਠਾਂ ਬੱਠਾਂ ਕੀਤੀਆਂ ਜਾਨਵਰਾਂ ਨੇ ਤੇ ਮੈਂ ਕਿਹਾ ਚੱਲ ਸਾਫ਼ ਕਰ ਦਿੰਦਾ ਵਾ।
ਉਹ ਆਵੇ ਵੀ ਨਾਲ ਨਾਲ ਕੱਪੜਾ ਵੱਜਦਾ ਰਹੇ ਤਾਂ ਵਾ।
ਓਏ ਆਹ ਬੁਰੇ ਲੱਗਣ ਡੀਆਂ ਸੀ ਤੇ ਨਾਲੇ ਸ਼ੀਸ਼ੇ ਸਾਫ਼ ਕਰਨ ਵਾਲੇ ਸੀ।
ਦਾਗ ਬੜੇ ਪੈ ਗਏ ਉਹਦੇ। ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਕੋਈ।
ਹਾਂਜੀ।
ਤੁਸੀਂ ਏਦਾਂ ਕਰਿਓ, ਐਰਕਾ ਨਾ ਕਣਕ ਵੱਖਰੀ ਬੀਜਣੀ ਆ ਮੈਂ।
ਕਣਕ ਵੱਖਰੀ ਬੀਜਣੀ ਆ? ਲਖਬੀਰ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਯਾਰ ਤੂੰ?
ਹਾਂਜੀ ਭਾਜੀ, ਕਣਕ ਵੱਖਰੀ ਬੀਜਣੀ ਐਰਕਾ।
ਓ ਯਾਰ ਮੇਰੀ ਗੱਲ ਸੁਣ, ਇਦਾਂ ਦੀ ਤੇ ਗੱਲ ਹੀ ਕੋਈ ਨਹੀਂ ਹੋਈ ਕਣਕ ਵੱਖਰੀ ਬੀਜਣ ਵਾਲੀ। ਵੀ ਅਜੇ ਝੋਨੇ ਦੇ ਪੈਸੇ ਤੈਨੂੰ ਦੱਸਣੇ ਆ ਸਾਰਾ ਹਿਸਾਬ ਕਿਤਾਬ ਵੀ ਕੀ ਬਣ ਡਿਆ ਕੀ ਹੋਣ ਡਿਆ, ਉਹ ਤਾਂ ਪਹਿਲਾਂ ਮੁਕਾ ਲਈਏ।
ਉਹ ਉਹ ਚਲੋ ਭਾਜੀ, ਉਹ ਵੀ ਹਿਸਾਬ ਕਿਤਾਬ ਚੱਲਦਾ ਰਹੂਗਾ, ਕੋਈ ਗੱਲ ਨਹੀਂ। ਤੇ ਮੈਂ ਤਾਂ ਹੀ ਤੁਹਾਨੂੰ ਕਹਿਣ ਆਇਆ ਵੀ ਨਹੀਂ ਐਰਕਾ ਕਣਕ ਵੱਖਰੀ ਬੀਜਣੀ ਆ ਮੈਂ।
ਬੀਜੀ ਨਾਲ ਕੀਤੀ ਸਲਾਹ?
ਨਹੀਂ, ਮੈਂ ਨਹੀਂ ਹਜੇ ਕੀਤੀ ਉਹਨਾਂ ਨਾਲ ਗੱਲ।
ਹਾਂ।
ਮੈਂ ਤੁਹਾਡੇ ਵੱਲ ਹੀ ਆਇਆ ਪਹਿਲਾਂ।
ਵੇਖ ਲਾ ਤੇਰੀ ਮਰਜ਼ੀ ਆ, ਪਰ ਮੈਨੂੰ ਇਹ ਗੱਲ ਦੱਸ ਵੀ ਵੱਖਰੀ ਬੀਜਣੀ ਕਿਹੜੀ ਗੱਲੋਂ ਆ? ਕੋਈ ਗੱਲਬਾਤ ਹੋਈ ਆ? ਤੈਨੂੰ ਮੈਂ ਮਾੜਾ ਚੰਗਾ ਕਿਹਾ ਵਾ ਜਾਂ ਤੈਨੂੰ ਰਮਨ ਨੇ ਕਿਹਾ ਵਾ ਜਾਂ ਕੋਈ ਗੱਲਬਾਤ ਹੋਈ ਆ, ਫੇਰ ਤੂੰ ਵੱਖਰੀ ਬੀਜੇਗਾ?
ਨਹੀਂ ਨਹੀਂ ਭਾਜੀ, ਕਿੱਦਾਂ ਦੀ ਗੱਲ ਕਰਨ ਦੇ ਤੁਸੀਂ? ਕੋਈ ਗੱਲਬਾਤ ਨਹੀਂ ਹੋਈ, ਨਾਲੇ ਮੇਰੇ ਦਿਲ ਵਿੱਚ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ। ਮੈਂ ਉੱਦਾਂ ਹੀ ਕਹਿਣਾ ਕਿ ਮੇਰਾ ਮਨ ਹੈਗਾ ਵਾ ਵੀ ਮੈਂ ਕਣਕ ਵੱਖਰੀ ਬੀਜਾਂ ਤੇ ਆਪ ਕੰਮ ਕਰਾਂ।
ਚਲੋ ਵੇਖ ਲੈ ਤੇਰੀ ਮਰਜ਼ੀ ਆ ਭਰਾ, ਮੈਂ ਨਹੀਂ ਤੈਨੂੰ ਕਹਿੰਦਾ ਵੀ ਅੱਡ ਹੋ, ਬਾਕੀ ਤੇਰੀ ਇੱਛਾ ਵਾ, ਜੇ ਮੈਂ ਵਾਹੀ ਵੱਖਰੀ ਕਰਨੀ ਤਾਂ ਕਰ ਲਾ, ਤੇ ਪਰ ਬੀਜੀ ਨਾਲ ਗੱਲਬਾਤ ਕਰ ਲਾ,
ਕੋਈ ਨਹੀਂ, ਉਹਨਾਂ ਨਾਲ ਮੈਂ ਗੱਲ ਕਰ ਲੈਂਦਾ ਵਾ।
ਕਿਉਂਕਿ ਉਹਦਾ ਵੀ ਅਕਸਰ ਹਿੱਸਾ ਵਿੱਚ।
ਨਹੀਂ, ਮੈਂ ਕਰ ਲੈਂਦਾ, ਉਹਨਾਂ ਨਾਲ ਵੀ ਗੱਲ ਕਰ ਲੈਂਦਾ ਵਾ। ਮੈਨੂੰ ਇਹ ਆ ਭਾਜੀ, ਅੱਡ ਤੇ ਹੋਣਾ ਹੀ ਹੈ ਇੱਕ ਨਾ ਇੱਕ ਦਿਨ, ਤੇ ਜੇ ਲੜ ਕੇ ਹੋਏ ਤੇ ਕੀ ਹੋਏ, ਰਜਾਮੰਦੀ ਨਾਲ ਅੱਡ ਹੋਵਾਂਗੇ ਤੇ ਚੰਗੇ ਰਵਾਂਗੇ।
ਚੱਲ ਕੋਈ ਗੱਲ ਨਹੀਂ ਲਖਬੀਰ, ਜੇ ਤੂੰ ਅੱਡ ਹੋਣਾ ਹੀ ਆ ਨਾ ਤੇ ਬਹਿ ਕੇ ਗੱਲ ਕਰ ਲੈਨੇ ਆ। ਫਿਰ ਘਰੋਂ ਵੀ ਅੱਡ ਹੋਣਾ ਕਿ ਜਾਂ ਸਿਰਫ ਜ਼ਮੀਨ ਹੀ ਅੱਡ ਕਰਨੀ ਆ?
ਮੈਂ ਨਾ ਭਾਜੀ, ਜੇ ਲੱਗਦੇ ਹੱਥੀਂ ਸਾਰੇ ਕੰਮ ਬਣ ਜਾਂਦਾ ਵਾ। ਨਿੱਕੀ ਨਿੱਕੀ ਗੱਲ ਕਰਕੇ ਮੁੜ ਕੇ ਫੇਰ ਲੜਾਈ ਪਈ ਜਾਂਦੀ ਹੈ।
ਆਹੋ ਇਹ ਤਾਂ ਹੈ ਹੀ ਆ, ਅੱਡ ਤੇ ਹੋਣਾ ਹੀ ਹੋਣਾ ਵਾ।
ਇੱਕ ਨਾ ਇੱਕ ਦਿਨ ਅੱਡ ਤੇ ਹੋਣਾ ਹੀ ਆ।
ਗੱਲ ਲਖਬੀਰ ਤੇਰੀ ਸਹੀ ਆ। ਤੂੰ ਹੁਣ ਏਦਾਂ ਕਰ, ਬਾਕੀ ਮਾਤਾ ਨਾਲ ਕਰਕੇ ਗੱਲਬਾਤ ਤੈਨੂੰ ਮੈਂ ਦੱਸ ਦਿੰਦਾ ਵਾ ਵੀ ਕੀ ਕਹਿੰਦੇ ਆ। ਅੱਵਲ ਤਾਂ ਤੂੰ ਹੀ ਜਾ ਮਾਤਾ ਵੱਲ।
ਨਹੀਂ, ਮੈਂ ਨਾ ਤੁਸੀਂ ਗੱਲ ਕਰ ਲਓ।
ਮੈਂ ਕਰਾਂ?
ਤੁਸੀਂ ਗੱਲ ਕਰ ਲਓ ਮੰਮੀ ਨਾਲ। ਮੈਂ ਗਿਆ, ਉਹਨਾਂ ਨੇ ਫੇਰ ਪੁੱਠੇ ਪਾਸੇ ਗੱਲ ਲੈ ਜਾਣੀ ਆ ਵੀ ਸ਼ਾਇਦ ਇਹ ਘਰ ਦੀ ਕਰਕੇ ਡਿਆ ਵਾ ਕਹਿਣ ਜਾਂ ਕਿੱਦਾਂ ਡਿਆ ਕਹਿਣ।
ਚੱਲ ਠੀਕ ਆ।
ਪਰ ਮੇਰਾ ਨਾ ਆਪਣਾ ਹੀ ਮਨ ਹੈਗਾ ਵਾ, ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕਰਨ ਆਇਆ।
ਠੀਕ ਆ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਕਰ ਲੈਂਦਾ ਮਾਤਾ ਨਾਲ ਗੱਲ, ਤੇ ਜੋ ਹੁੰਦੀ ਆ ਫਿਰ ਮੈਂ ਤੈਨੂੰ ਦੱਸ ਦਿੰਦਾ।
ਆਹੋ, ਤੁਸੀਂ ਆਪ ਗੱਲ ਕਰ ਲਓ, ਤੁਸੀਂ ਗੱਲ ਕਰ ਲਓ ਆਪ, ਦੱਸ ਦਿਓ ਮੈਨੂੰ, ਕੋਈ ਨਹੀਂ।
ਠੀਕ ਆ, ਚੰਗਾ। ਯਾਰ ਮੈਨੂੰ ਤੇ ਸਮਝ ਨਹੀਂ ਆਉਣ ਡਈ, ਅੱਡ ਦਾ ਇਹ ਕੋਈ ਗੱਲ ਹੀ ਨਹੀਂ ਏਦਾਂ ਦੀ ਹੋਈ ਜਾਂ ਲੜਾਈ ਝਗੜਾ ਹੋਇਆ ਹੋਵੇ ਤਾਂ ਵੀ ਬੰਦਾ ਆਖੇ ਲੈ ਵੀ ਇਸ ਗੱਲ ਤੋਂ ਹੋਣ ਡਿਆ ਵਾ। ਬਾਕੀ ਕਹਿੰਦਾ ਮੈਂ ਅੱਡ ਹੋਣਾ ਹੀ ਹੋਣਾ ਵਾ, ਤੇ ਗੱਲ ਉਹਦੀ ਵੀ ਠੀਕ ਆ ਵੀ ਲੜ ਕੇ ਅੱਡ ਹੋਏ ਤੇ ਕੀ ਹੋਏ, ਰਜਾਮੰਦੀ ਨਾਲ ਹੀ ਕਰਦਾ। ਬੀਜੀ ਨਾਲ ਗੱਲ ਕੀ ਕਹਿੰਦੀ ਆ ਵੀ ਆਇਆ ਸੀ ਲਖਬੀਰ ਮੇਰਾ ਤੇ ਆਹ ਗੱਲਾਂ ਕਰਦਾ।
ਦੀਪ, ਕੀ ਕਰਨ ਡਈ?
ਹਾਂਜੀ। ਕੁਛ ਨਹੀਂ, ਝਾੜ ਕਰਨ ਨਹੀਂ ਝਾੜ ਫੰਡ।
ਅੱਛਾ,
ਹਾਂਜੀ ਦੱਸੋ।
ਉਹ ਦੱਸਣਾ ਕੀ ਆ, ਤੇਰੇ ਕਹਿਣ ਤੇ ਮੈਂ ਵੀਰ ਜੀ ਨਾਲ ਗੱਲ ਕਰ ਆਇਆ ਵਾਂ।
ਅੱਛਾ ਅੱਛਾ, ਪੈਲੀ ਦੀ ਗੱਲ ਕੀਤੀ ਆ।
ਗੱਲ ਤੇ ਕੀਤੀ ਪੈਲੀ ਦੀ ਵੀ ਐਰਕਾ ਕਣਕ ਬੀਜਣੀ ਆ,
ਹੂੰ, ਫਿਰ?
ਪਰ ਮੈਨੂੰ ਚੰਗਾ ਨਹੀਂ ਲੱਗਣ ਦੀ ਇਹ ਬੀਜੀ ਆ।
ਯਾਰ ਇਦਾਂ ਨਹੀਂ ਸੋਚੀਦਾ ਹੁੰਦਾ, ਚੰਗੇ ਨਹੀਂ ਲੱਗੀ ਦੀ, ਚੰਗੇ ਨਹੀਂ ਆ ਕੀ ਬੁੱਢੀਆਂ ਵਾਲੀਆਂ ਗੱਲਾਂ ਕਰਦੇ, ਚੰਗੇ ਨਹੀਂ ਲੱਗੀ ਦੀ। ਕੀ ਕਹਿਤਾ ਵੀਰ ਜੀ ਨੇ?
ਯਾਰ ਕਹਿਣਾ ਕੀ ਆ, ਸੋਚਦੇ ਤੇ ਹੋਣਾ ਹੀ ਆ ਨਾ, ਅੱਗੇ ਸਾਰਾ ਕੁਝ ਇਕੱਠੇ ਕਰਦੇ ਆ, ਕਣਕ ਵੀ ਇਕੱਠੀ ਬੀਜਦੇ ਆ, ਝੋਨਾ ਵੀ ਇਕੱਠਾ ਹੁੰਦਾ ਹੈ, ਸਾਰਾ ਕੰਮ ਉਹ ਭਾਜੀ ਸਾਂਭਦੇ ਹੁੰਦੇ ਅੱਗੇ। ਪਰ ਹੁਣ ਜੇ ਉਹਨਾਂ ਨੂੰ ਮੈਂ ਅੱਜ ਇਹ ਗੱਲ ਕਹੀ ਨਾ, ਉਹਨਾਂ ਦੀ ਵੀ ਉਹ ਵਾਲੀ ਗੱਲ ਨਹੀਂ ਰਹੀ ਹੁਣ ਮੇਰੇ ਪ੍ਰਤੀ ਵੇਖਣ ਦੀ। ਉਹਨਾਂ ਨੂੰ ਵੀ ਐਂ ਲੱਗਾ ਵੀ ਜਿੱਦਾਂ ਇਹ ਲਖਬੀਰ ਨਹੀਂ ਗੱਲ ਕਰਨ ਆਇਆ, ਜਿੱਦਾਂ ਮੇਰਾ ਸ਼ਰੀਕ ਹੀ ਆਇਆ ਮੇਰੇ ਨਾਲ ਗੱਲ ਕਰਨ।
ਇੰਨਾ ਨਹੀਂ ਸੋਚੀਦਾ ਹੁੰਦਾ, ਤੁਹਾਨੂੰ ਲੱਗਾ ਹੋਣਾ, ਕੀ ਪਤਾ ਭਾਜੀ ਦੇ ਮਨ 'ਚ ਕੀ ਸੀ ਤੇ ਕੀ ਨਹੀਂ। ਨਾਲੇ ਨਾ ਇੱਕ ਨਾ ਇੱਕ ਦਿਨ ਅਸੀਂ ਅੱਡ ਹੋਣਾ ਹੀ ਹੈ, ਭਾਵੇਂ ਅੱਜ ਹੋ ਜਾਈਏ ਤੇ ਭਾਵੇਂ 2 ਸਾਲਾਂ ਨੂੰ ਹੋ ਜਾਈਏ। ਜੇ ਹੁਣ ਤੋਂ ਆਪਣੇ ਪੈਰ ਜਮਾਵਾਂਗੇ ਨਾ ਤੇ ਫੇਰ ਹੀ ਕੋਈ ਪੈਸਾ ਧੇਲਾ ਸਾਡਾ ਇਕੱਠਾ ਹੋਊਗਾ। ਐਦਾਂ ਕਿੱਦਾਂ ਆਪਾਂ ਗੁਜ਼ਾਰਾ ਕਰਾਂਗੇ? ਨਾਲੇ ਨਾ ਰਿਸ਼ਤੇਦਾਰੀ ਰਿਸ਼ਤੇਦਾਰੀ ਰਹਿੰਦੀ ਹੈ, ਜੇ ਉਹ ਤੁਹਾਡਾ ਭਰਾ ਹੈ ਨਾ, ਭਰਾ ਹੀ ਰਹਿਣਾ। ਬਾਕੀ ਨਾ ਗਿਲੇ ਸ਼ਿਕਵੇ ਹੁੰਦੇ ਆ ਸਾਰਿਆਂ ਨੂੰ, ਕੋਈ ਨਹੀਂ, ਆ ਜਾ ਕੇ ਰਹਿਣਾ ਤੇ ਇਕੱਠੇ ਹੀ ਹੈ। ਸ਼ਰੀਕ ਤੇ ਸ਼ਰੀਕ ਭਾਵੇਂ ਭੈਣ ਭਰਾ ਇਕੱਠੇ ਹੀ ਹੁੰਦੇ ਆ। ਤੁਸੀਂ ਨਾ ਇੰਨਾ ਨਾ ਸੋਚੋ।
ਉਹ ਯਾਰ ਗੱਲ ਉਹ ਨਹੀਂ ਹੈਗੀ ਸੋਚਣ ਦੀ ਮੇਰੇ ਲਈ, ਪਰ ਇਹ ਆ ਨਾ ਜੇ ਉੱਦਾਂ ਬੰਦਾ ਰਾਜੀ ਖੁਸ਼ੀ ਵੱਖ ਹੋਵੇ ਨਾ 100 ਵਾਰੀ ਹੋਵੇ, ਪਰ ਜਦੋਂ ਇਹੋ ਜਿਹੇ ਕੰਮ ਕਰਕੇ ਹੋਈਏ ਨਾ ਫਿਰ ਬੜਾ ਦੁੱਖ ਹੁੰਦਾ ਯਾਰ।
ਕੁਛ ਨਹੀਂ ਹੁੰਦਾ ਭਾਜੀ, ਵੀਰ ਜੀ ਨੇ ਗੱਲ ਕੀਤੀ ਨਾ ਤੁਹਾਨੂੰ, ਹੋਰ ਤੇ ਨਹੀਂ ਨਾ ਕੁਛ ਕਿਹਾ। ਹੁਣ ਮੰਮੀ ਨਾਲ ਉਹਨਾਂ ਨੇ ਗੱਲ ਕਰਨੀ, ਇੰਨਾ ਤਾਂ ਮੈਨੂੰ ਪਤਾ ਹੈ ਕਿ ਉਹਨਾਂ ਨੇ ਮੰਮੀ ਤੋਂ ਬਿਨਾਂ ਨਹੀਂ ਉਹ ਚੱਲਣਾ।
ਮੰਨ ਲਾ ਯਾਰ ਜਿੰਨਾ ਚਿਰ ਵੱਡੇ ਹੈਗੇ ਆ ਸਿਰ ਤੇ ਓਨਾ ਚਿਰ ਤੱਕ ਬੰਦਾ ਇਕੱਠੇ ਰਹਿੰਦੇ ਆ। ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ, ਹੁਣ ਮੰਮੀ ਆ ਉਹ ਵੀ ਤੁਹਾਨੂੰ ਪਤਾ ਢਿੱਲੇ ਮੱਠੇ ਰਹਿੰਦੇ ਆ, ਤੇ ਜੇ ਨਾ ਉਹ ਠੀਕ ਹੋਣ ਤੇ ਆ ਜਾ ਕੇ ਜ਼ਮੀਨ ਜਿਹੜੀ ਉਹ ਸਾਡੇ ਨਾਂ ਤੇ ਆਪੇ ਹੀ ਚੜ੍ਹ ਜਾਣੀ ਆ ਦੋਵਾਂ ਦੇ ਬਰਾਬਰ।
ਪਰ ਨਾ ਇੰਨਾ ਨਾ ਸੋਚੋ ਲਖਬੀਰ, ਇੱਕ ਨਾ ਇੱਕ ਦਿਨ ਅੱਡ ਹੋਵਾਂਗੇ, ਆਪਣਾ ਬਣਾਵਾਂਗੇ, ਕੋਈ ਕਿੱਲਾ ਬਣਾਵਾਂਗੇ, ਕੋਈ ਪੈਸੇ ਜੋੜੇ ਹੋਣਗੇ ਗਾਂਹ ਆਪਣੇ ਜਵਾਕ ਵਾਸਤੇ ਸਹੀ ਰਹਿਣਗੇ। ਤੁਸੀਂ ਇੰਨਾ ਸੋਚ ਕੇ ਨਾ ਆਪਣਾ ਐਵੇਂ ਦਿਮਾਗ ਨਾ ਖਰਾਬ ਕਰੀ ਜਾਓ।
ਯਾਰ ਇਹ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਵਾ, ਜ਼ਮੀਨ ਚੋਂ ਅੱਜ ਕੱਲ੍ਹ ਨਿਕਲਦਾ ਕਿੰਨਾ ਕੁਛ ਵਾ।
ਅੱਛਾ ਮੈਨੂੰ ਦੱਸੋ, ਜਿਸ ਘਰ 'ਚ 2 ਮੁੰਡੇ ਹੋਣ, 3 ਮੁੰਡੇ ਹੋਣ, ਆਖਿਰ ਅਲੱਗ ਤੇ ਹੁੰਦੇ ਹੀ ਆ ਨਾ, ਭਾਵੇਂ ਉਹ 10 ਸਾਲਾਂ ਨੂੰ ਹੋਵੇ ਭਾਵੇਂ 15 ਨੂੰ, ਐਂਡ ਤੇ ਆ ਕੇ ਘਰ ਵੱਖਰੇ ਹੁੰਦੇ ਹੀ ਹੁੰਦੇ ਆ। ਹਾਂ ਭੈਣ ਭਰਾ ਹੋਣ ਫੇਰ ਘਰ ਥੋੜ੍ਹਾ ਵੱਖਰੇ ਹੁੰਦੇ ਆ, ਪਰ ਜਿੱਥੇ 2 ਹੋਣ ਉੱਥੇ ਹੋਣੇ ਹੀ ਹੋਣੇ ਆ, ਭਾਵੇਂ 3 ਹੋਣ ਭਾਵੇਂ 4 ਹੋਣ।
ਪਰ ਮੰਨ ਜਾਂ ਨਾ ਮੰਨ, ਅਸੀਂ ਬੜੀ ਵੱਡੀ ਗਲਤੀ ਕਰਨੀ ਆ।
ਕੁਛ ਨਹੀਂ ਹੁੰਦਾ, ਤੁਸੀਂ ਨਾ ਸੋਚ ਸੋਚ ਕੇ ਨਾ ਆਪਣਾ ਵੀ ਦਿਮਾਗ ਖਰਾਬ ਕਰਦੇ ਰਹਿੰਦੇ ਤੇ ਮੈਨੂੰ ਵੀ ਐਵੇਂ ਆਣ ਆਣ ਕੇ ਗੱਲਾਂ ਕਰਦੇ ਰਹਿੰਦੇ। ਕੋਈ ਨਾ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਤੁਹਾਡੇ ਵਾਸਤੇ ਲਿਆਨੀ ਆ, ਜ਼ਿਆਦਾ ਨਾ ਸੋਚੋ ਇਸ ਗੱਲ ਨੂੰ, ਕੁਛ ਨਹੀਂ ਹੋਇਆ।
ਜਾ ਲੈ ਆ ਯਾਰ, ਇਹ ਤੇ ਕਹਿੰਦੀ ਕੁਛ ਨਹੀਂ ਹੋਇਆ, ਪਰ ਜਿੱਦਣ ਅੱਡ ਹੋਵਾਂਗੇ ਨਾ ਉਦਣ ਉਹਨੂੰ ਪਤਾ ਲੱਗਣਾ ਕੀ ਭਾਅ ਵਿਕਦੀ ਹੈ। ਕੋਈ ਆ ਕੇ ਹਾਲ ਚਾਲ ਪੁੱਛਦਾ ਕਿ ਨਹੀਂ ਪੁੱਛਦਾ। ਕਹਿਣ ਨੂੰ ਸੌਖਾ ਲੱਗਦਾ।
ਬੀਜੀ ਬੈਠੇ ਜੇ?
ਹਾਂ ਬੈਠੇ ਪੁੱਤ, ਆ ਜਾ ਬਹਿ ਜਾ ਤੂੰ ਵੀ। ਲੈ ਹਾਂ
ਉਹ ਬਹਿਣਾ ਕੀ ਆ, ਮੈਂ ਹਾਂ ਤੁਹਾਡੇ ਵੱਲ ਵੀ ਲਖਵੀਰ ਗਿਆ ਸੀ ਮੇਰੇ ਵੱਲ, ਮੈਂ ਡਿਆ ਕਾਰ ਸਾਫ਼ ਕਰਨ।
ਲੈ ਫੇਰ ਕੋਈ ਨਵੀਂ ਤਾਜ਼ੀ ਕਾਰ ਛੇੜ ਲਈ ਉਹਨੇ।
ਨਵੀਂ ਤਾਜੀ ਬੀਜੀ ਕਾਹਦੀ ਛੇੜਨੀ ਆ, ਉਹ ਕਹਿੰਦਾ ਵਾ ਵੀ ਮੈਂ ਕਣਕ ਨਾ ਆਪਣੀ ਵੱਖਰੀ ਬੀਜਣੀ ਆ।
ਹਾਂ ਹਾਂ
ਤੇ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਤੂੰ ਬੀਜੀ ਨਾਲ ਗੱਲ ਕੀਤੀ ਆ?
ਅੱਛਾ। ਹੂੰ।
ਨਹੀਂ ਬੀਜੀ ਨਾਲ ਨਹੀਂ ਆ ਮੈਂ ਗੱਲ ਕਰਨੀ, ਤੇ ਤੁਸੀਂ ਵੀਰ ਜੀ ਆਪੇ ਗੱਲ ਕਰ ਲਓ। ਤੇ ਬਾਕੀ ਕਹਿੰਦਾ ਸੀ ਵੀ ਜੇ ਲੜ ਕੇ ਅੱਡ ਹੋਏ ਤੇ ਕੀ ਹੋਏ, ਤੇ ਜੇ ਸੁਲ੍ਹਾ ਸਫਾਈ ਨਾ ਹੋਣ ਡਿਆ ਕੰਮ ਤੇ ਹੋਣ ਤੋਂ ਤੁਸੀਂ। ਮੈਂ ਕਿਹਾ ਚੱਲ ਕੋਈ ਨਾ, ਮੈਂ ਬੀਜੀ ਨਾਲ ਕਰ ਲੈਂਦਾ ਗੱਲ, ਜੇ ਬੀਜੀ ਕਹਿਣਗੇ ਜਿੱਦਾਂ ਕਹਿਣਗੇ ਉੱਦਾਂ ਕਰ ਲੈਂਦੇ ਆ। ਤੇ ਹੁਣ ਤੁਸੀਂ ਦੱਸ ਦਿਓ ਕਿ ਕਿੱਦਾਂ ਕਰਨੀ ਆ।
ਨਹੀਂ, ਇਹਨੇ ਆਪਣੇ ਆਪ ਹੀ ਸਕੀਮ ਬਣਾ ਲਈ ਆ ਵੀ ਮੈਂ ਕਣਕ ਵੱਖਰੀ ਬੀਜਣੀ ਆ, ਕੋਈ ਲੜਿਆ ਨਹੀਂ, ਕੋਈ ਝਗੜਿਆ ਨਹੀਂ, ਕੋਈ ਚੰਗੀ ਮਾੜੀ ਗੱਲ ਨਹੀਂ ਹੋਈ। ਇਹ ਕਿਹੜੀ ਗੱਲੋਂ ਕਣਕ ਵੱਖਰੀ ਬੀਜਣ ਡਿਆ ਪਿਆ ਵਾ? ਪੁੱਛਣਾ ਤਾਂ ਸਹੀ ਤੁਹਾਨੂੰ।
ਇਹ ਗੱਲ ਬੀਜੀ ਨੂੰ ਮੈਂ ਕਹੀ ਸੀ ਤੇ ਉਹ ਇਹ ਗੱਲ ਕਹਿੰਦਾ ਵਾ ਵੀ ਹੋਰ ਵੀ 4 ਸਾਲਾਂ ਪੰਜਾਂ ਨੂੰ ਅੱਡ ਹੋਣਾ ਹੀ ਆ, ਤੇ ਨਾਲੇ ਜਿੰਨੀ ਜ਼ਮੀਨ ਮੈਨੂੰ ਆਊਗੀ ਮੈਨੂੰ ਪਤਾ ਹੋਊਗਾ ਵੀ ਇਹਦੇ ਵਿੱਚੋਂ ਮੈਂ ਕੀ ਖੱਟਣ ਡਿਆ ਤੇ ਕੀ ਵੱਟਣ ਡਿਆ, ਕੀ ਕਰਦਾ ਫਿਰਦਾ।
ਆਹੋ।
ਲੈ ਦੱਸ,
ਏਦਾਂ ਦੀਆਂ ਗੱਲਾਂ ਕਰਨ ਡਿਆ ਸੀ।
ਇਹ ਤਾਂ ਗੱਲ ਗਲਤ ਵਾ ਉਹਦੇ ਵਾਸਤੇ।
ਬਾਕੀ ਹੁਣ ਤੁਸੀਂ ਦੱਸ ਦਿਓ, ਜਿੱਦਾਂ ਤੁਸੀਂ ਕਹਿੰਦੇ ਉੱਦਾਂ ਕਰ ਲਾਂਗੇ।
ਜੇ ਅਵਲ ਪਹਿਲੀ ਗੱਲ ਤੇ ਉਹਨੂੰ ਆਖਣਾ ਵੀ ਅਸੀਂ ਇਹ ਕੰਮ ਅਜੇ ਕਰਨਾ ਨਹੀਂ ਅੱਡ ਉੱਡ ਵਾਲਾ। ਜੇ ਬਹੁਤਾ ਹੀ ਤੈਨੂੰ ਹੈਗਾ ਨਾ ਚਾਅ ਵੀ ਮੈਂ ਅੱਡ ਹੋਣਾ ਤੇ ਅੱਡ ਵੱਖਰੀ ਬੀਜਣੀ ਆ ਵੱਖਰੀ, ਜਿੱਦਾਂ ਤੇਰੀ ਘਰ ਦੀ ਸਲਾਹ ਦਿੰਦੀ ਤੂੰ ਓਦਾਂ ਹੀ ਮੰਨਦਾ ਵਾ ਇਹ।
ਹਾਂਜੀ।
ਤੇ ਚਲੋ ਮੰਨਦਾ ਤੇ ਮੰਨੇ, ਉਹਨੂੰ ਆਖੀ ਵੀ ਹਿੱਸਾ ਮੇਰੇ ਨਾਲ ਤੈਨੂੰ ਚੌਥਾ।
ਠੀਕ ਆ।
ਜੇ ਤੂੰ ਵੱਖਰੀ ਕਣਕ ਬੀਜਣੀ ਆ, ਪੈਲੀ ਵੰਡ ਲੈਨੇ ਆ, ਚੌਥਾ ਹਿੱਸਾ ਤੈਨੂੰ ਦੇ ਦਿੰਦੇ ਆ, ਤਿੰਨ ਹਿੱਸੇ ਸਾਡੇ, ਤੂੰ ਤਿੰਨ ਹਿੱਸੇ ਰੱਖਣੇ ਆ ਕੋਲ, ਕੁੜੀ ਦਾ ਵੀ ਹਿੱਸਾ ਰੱਖਣਾ, ਮੇਰਾ ਵੀ ਰੱਖਣਾ ਤੇ ਆਪਣਾ ਵੀ। ਤੇ
ਬੀਜੀ ਮੇਰੀ ਗੱਲ ਸੁਣ ਲਓ, ਉਹ ਤੇ ਤੁਹਾਡੀ ਗੱਲ ਠੀਕ ਆ, ਤੁਸੀਂ ਜੋ ਕਰਨ ਡੇ ਜੇ, ਪਰ ਜੇ ਉਹਨੂੰ ਮੈਂ ਇਹ ਗੱਲ ਕਹੀ ਨਾ ਕਿ ਤੈਨੂੰ ਚੌਥਾ ਹਿੱਸਾ ਮਿਲਣਾ, ਉਹਨੇ ਮੇਰੇ ਗਲ ਹੀ ਪੈਣਾ ਵਾ।
ਆਹੋ
ਇਹ ਤਾਂ ਹੁਣ ਤੁਸੀਂ ਇੰਨੀ ਗੱਲ ਕਹੋ ਵੀ ਪੁੱਤ ਮੇਰੀ ਗੱਲ ਸੁਣ ਲੈ, ਜੀ ਸਦਕੇ ਤੂੰ ਅੱਡ ਹੋ ਤੇ ਮੈਂ ਹਿੱਸੇ ਕਰਨੇ ਆ ਚਾਰ, ਕੁੜੀ ਦਾ ਵੀ ਕੱਢਣਾ ਤੇ ਆਪਣਾ ਵੀ ਤੇ ਵੱਡੇ ਮੁੰਡੇ ਦਾ ਵੀ, ਤੇ ਜੋ ਤੇਰਾ ਬਣਦਾ ਉਹ ਤੈਨੂੰ ਦੇ ਦਿੰਨੇ ਆ।
ਆਹ ਠੀਕ ਆ। ਆਹੋ ਤੇ ਕੱਢਣਾ ਨੀ ਗਾ ਉਹ, ਜੋ ਉਹਦਾ ਹਿੱਸਾ ਬਣਦਾ ਉਹਨੂੰ ਉਹੀ ਦੇਣਾ, ਉਹਨੂੰ ਵੱਧ ਕਿੱਦਾਂ ਦੇ ਦੇਣਾ ਵਾ?
ਆਹ ਗੱਲਬਾਤ ਹੀ ਤੇ ਹੁਣ ਤੁਸੀਂ ਵੇਖ ਲਓ, ਜਿੱਦਾਂ ਤੁਸੀਂ ਕਹਿੰਦੇ ਉੱਦਾਂ ਕਰ ਦਿੰਦੇ।
ਕੱਲ ਨੂੰ ਇਹ ਕੁੜੀ ਨੂੰ ਮਿਲੇ ਨਾ ਕੋਈ ਗੱਲ ਨਾ ਬਾਤ ਨਾ, ਮੈਨੂੰ ਨੀ ਨਾਲੇ ਚਾਹੀਦਾ ਕੋਈ ਪੈਸਾ, ਮੈਨੂੰ ਕਿਹੜੀ ਚੀਜ਼ ਨੀ ਚਾਹੀਦੀ। ਹੁਣ ਇਸ ਉਮਰ ਦੇ ਵਿੱਚ ਤੇ ਦਵਾਈਆਂ ਹੀ ਨੀ ਮਾਣ ਪੁੱਤ, ਤੇ ਕਿਹਦੇ ਗਾੜੀ ਮੈਂ ਹੱਥ ਡਾਉਣਾ ਵਾ?
ਹਾਂਜੀ ਹਾਂਜੀ।
ਇਹਦੇ ਕੋਲ ਮੰਗੂਗੀ ਕਿ ਤੇਰੇ ਕੋਲ ਮੰਗੂਗੀ? ਤੂੰ ਵੀ ਪਰਿਵਾਰ ਵਾਲਾ ਵਾ। ਹੈਂ ਇਹ ਤੇ
ਉਹ ਇਹ ਇੱਦਾਂ ਤੇ ਗੱਲ ਸਹੀ ਹੈ ਤੁਹਾਡੀ ਬਿਲਕੁਲ, ਪਰ ਹੁਣ ਆਪਣੇ ਉਹਦੀ ਸਮਝ ਦੀ ਗੱਲ ਵਾ, ਪਤਾ ਨਹੀਂ ਜਾਂ ਘਰ ਦੀ ਨੇ ਕਿਹਾ ਵਾ ਕਿ ਜਾਂ ਕੀ ਕਿੱਦਾਂ ਗੱਲਬਾਤ ਹੋਈ ਆ, ਆਉਂਦਿਆਂ ਸਿੱਧਾ ਹੀ ਉਹਨੇ ਮੈਨੂੰ ਇਹ ਗੱਲ ਕਹਿ ਦਿੱਤੀ।
ਆਹੋ ਉਹ ਘਰ ਦੀ ਦੀਆਂ ਸਾਰੀਆਂ ਸਕੀਮਾਂ ਨੇ ਪੁੱਤ, ਤੈਨੂੰ ਨਹੀਂ ਪਤਾ, ਉਹ ਸਕੀਮਾਂ ਸਾਰੀਆਂ ਉਹੋ ਹੀ ਦੱਸਦੀ ਆ। ਇਹ ਏਦਾਂ ਦਾ ਹੈਗਾ ਸੀ ਪਹਿਲੋਂ, ਇੱਥੇ ਜੰਮਿਆ ਪਲਿਆ, ਏਦਾਂ ਕਰਦਾ ਸੀ।
ਪਹਿਲੋਂ ਆਇਆ ਸੀ ਤੇ ਮੇਰੇ ਕੋਲ ਮੈਨੂੰ ਕਹਿੰਦਾ ਇਹ ਵੀਰ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਝੋਨਾ ਐਰਕਾ ਕਿੰਨੇ ਦਾ ਹੋਇਆ ਵਾ, ਕਿੰਨੇ ਪੈਸੇ ਬਚੇ ਆ ਕਿੰਨੇ ਨਹੀਂ।
ਲੈ
ਮੈਂ ਆਖਿਆ ਯਾਰ ਇੱਦਾਂ ਦੀ ਤਾਂ ਗੱਲ ਹੀ ਕੋਈ ਨਹੀਂ ਆ ਲਖਬੀਰ, ਵੀ ਤੈਨੂੰ ਪਤਾ ਵੀ ਮਾਤਾ ਦੇ ਵੀ ਪੈਸੇ ਲੱਗੇ ਆ, ਬਾਕੀ ਖਾਦ ਖੂਦ ਦੇ ਦੇਣ ਵਾਲੇ ਆ, ਆੜ੍ਹਤੀਏ ਕੋਲ ਤੂੰ ਵੀ ਲਿਆਉਂਦਾ ਰਿਹਾ ਤੇ ਮੈਂ ਵੀ ਲਿਆਉਂਦਾ ਰਿਹਾ, ਤੂੰ ਤੇ ਮੀਣਿਆਂ ਜਾਂ ਦੱਸਦਾ ਨਹੀਂ ਰਿਹਾ ਵੀ ਮੈਂ ਲਿਆਂਦੇ ਆ ਕਿ ਨਹੀਂ ਲਿਆਂਦੇ।
ਆਹੋ ਚੁੱਪ ਕਰਕੇ ਆਹ
ਉਹ ਹੁਣ ਉਹਨੂੰ ਮੈਂ ਪੁੱਛੂੰਗਾ ਵੀ ਇਹਨੇ ਤੇਰੇ ਕੋਲ ਕਿੰਨੇ ਪੈਸੇ ਖੜੇ ਆ, ਠੀਕ ਆ ਕਿ ਨਹੀਂ, ਤੇ ਫੇਰ ਹੀ ਹਿਸਾਬ ਹੋਣਾ ਵਾ।
ਆਹੋ ਹਿਸਾਬ ਤੇ ਫੇਰ ਹੀ ਹੋਣਾ, ਫੇਰ ਅਗਲਾ ਦੱਸੂਗਾ ਵੀ ਇੰਨੇ ਅਗਲੇ ਨੇ ਤੇ ਲਿਖਿਆ ਹੋਣਾ ਸਭ ਕੁਛ ਹੀ।
ਉਹਨੇ ਤੇ ਲਿਖਿਆ ਹੀ ਆ,
ਹੁਣ ਵੀ ਤੇ ਜਿੰਨੇ ਤੂੰ ਖੜੇ ਜਿੰਨੇ ਉਹਨੇ ਖੜੇ, ਸਾਰੀ ਗੱਲ ਲਿਖੀ ਹੋਣੀ, ਅਗਲੇ ਆਪੇ ਪਤਾ ਲੱਗ ਜੂ ਲਾਗੇ ਭਾਲ ਕੇ ਜਦੋਂ ਹਿਸਾਬ ਕਰੇਗਾ।
ਹਿਸਾਬ ਕਰੂਗਾ। ਹਾਂਜੀ।
ਆਹੋ ਤੇ ਤੂੰ ਇੱਕ ਗੱਲ ਹੁਣ ਕਹਿ ਦੀ, ਉਹਨੇ ਤੈਨੂੰ ਪੁੱਛਣਾ ਵਾ, ਉਹਨੇ ਤੈਨੂੰ ਕਹਿਣਾ ਵੀ ਪੁੱਛਿਆ ਮਾਤਾ ਨੂੰ ਵੀ ਮੈਂ ਕਣਕ ਵੱਖਰੀ ਬੀਜਣੀ ਆ, ਤੇ ਤੂੰ ਉਹਨੂੰ ਸਿੱਧੀ ਗੱਲ ਦੱਸ ਦੇਈਂ, ਉਹਨੂੰ ਆਖੀ ਵੀ ਮਾਤਾ ਨੇ ਮੈਨੂੰ ਆਹ ਗੱਲ ਕਹੀ ਆ, ਤੇ ਬਾਕੀ ਇਹ ਆ ਵੀ ਤੂੰ ਆਪੇ ਆਪੇ ਜਾ ਕੇ ਪੁੱਛ ਲੈ।
ਹੂੰ ਹੂੰ। ਠੀਕ। ਹਾਂਜੀ।
ਮੈਨੂੰ ਤੇ ਹਾਂ ਤੂੰ ਕਹਿ ਦੀ ਮੈਨੂੰ ਤੇ ਆਹ ਜਵਾਬ ਮਾਤਾ ਨੇ ਦਿੱਤਾ ਈ, ਤੇ ਬਹੁਤੀ ਗੱਲ ਵਾ ਨਾ ਤੇ ਤੂੰ ਆਪ ਹੀ ਮਾਤਾ ਨੂੰ ਜਾ ਕੇ ਪੁੱਛ ਲੈ ਵੀ ਮੈਂ ਮਾਤਾ ਕਣਕ ਵੱਖਰੀ ਬੀਜਣੀ ਆ, ਤੂੰ ਹਿੱਸਾ ਚੌਥਾ ਆਨੀ ਆ ਕਿੱਦਾਂ, ਕਿਉਂ ਦਿੰਨੀ ਆ ਚੌਥਾ ਹਿੱਸਾ ਜਾਂ ਕਿੱਦਾਂ, ਆਪੇ ਤੈਨੂੰ ਸਭ ਕੁਝ ਦੱਸ ਦੂਗੀ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਉਹਦੇ ਨਾਲ ਗੱਲ। ਠੀਕ ਆ। ਚਲੋ ਠੀਕ ਆ, ਕੋਈ ਗੱਲ ਨਹੀਂ, ਉਹਨੇ ਹੁਣ ਮੈਨੂੰ ਫੇਰ ਪੁੱਛਣਾ ਵਾ ਤੇ ਮੈਂ ਕਹੂੰਗਾ ਭਰਾ ਤੂੰ ਆਪੇ ਗੱਲਬਾਤ ਕਰ ਲਾ, ਮੈਂ ਕੀਤੀ ਸੀ ਬੀਜੀ ਨਾਲ ਗੱਲ ਤੇ ਉਹ ਕਹਿੰਦੀ ਵੀ ਮੇਰੇ ਵੱਲ ਘਲਾਈ ਉਹਨੂੰ।
ਹੈਨਾ। ਆਹ ਪੁੱਛਣਾ ਉਹਨੇ। ਆਹ ਆਹੋ ਬਸ ਬਸ ਮੇਰੇ ਨਾਲ ਗੱਲ ਕਰੇ, ਤੇਰੇ ਨਾਲ ਗੱਲ ਕਾਹਦੀ ਉਹਦੀ।
ਹਾਂ
ਹੈਂ
ਚੱਲ ਕੋਈ ਗੱਲ ਨਹੀਂ, ਜੇ ਕਹਿੰਦਾ ਫਿਰ ਤੇ ਫਿਰ ਮੈਨੂੰ ਕਹਿ ਦੇਣਾ ਵੀ ਬੀਜੀ ਨਾਲ ਕਰ ਲਾ ਗੱਲ ਜਾ ਕੇ।
ਹਾਂ। ਉਹਨੇ ਤੈਨੂੰ ਪੁੱਛਣਾ ਵਾ।
ਪੁੱਛਣਾ ਤੇ ਮੈਨੇ ਹੈਗਾ ਵਾ।
ਆਹ।
ਹਾਂ। ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ ਕਰੋ ਰੈਸਟ।
ਕੋਈ ਨੀ। ਕੋਈ ਗੱਲ ਨਹੀਂ, ਪੁੱਛ ਲੈਣ ਦੇ। ਦੇਣੇ ਹਿੱਸੇ ਮੰਗਦਾ ਫਿਰਦਾ, ਭਰਾ ਕੋਲ ਜੋ ਹਿੱਸਾ ਮੰਗਦਾ, ਮੇਰੇ ਨਾਲ ਗੱਲ ਕਰੇ, ਫਿਰ ਮੈਂ ਇਹਨੂੰ ਦੱਸਾਂ ਵੀ ਹਿੱਸਾ ਤੈਨੂੰ ਕਿੰਨਾ ਆਉਣਾ ਤੇ ਕਿੰਨਾ ਨਹੀਂ ਆਉਣਾ। ਜਿੰਨਾ ਤੈਨੂੰ ਹਿੱਸਾ ਆਉਣਾ, ਤੈਨੂੰ ਓਨਾ ਹੀ ਕਾਕਾ ਮਿਲਣਾ, ਜੋ ਮਰਜ਼ੀ ਕਰੀ ਜਾ ਤੂੰ ਘਰ ਦੀ ਦੇ ਮਗਰ ਲੱਗ ਕੇ। ਫਿਰ ਤੈਨੂੰ ਪਤਾ ਲੱਗੂਗਾ ਜਦੋਂ ਚੌਥਾ ਹਿੱਸਾ ਬੀਜੇਗਾ ਵਾਵੇਂਗਾ, ਫਿਰ ਕਿੰਨੇ ਕੁ ਪੈਸੇ ਵਟਣਾ ਤੂੰ ਤੇ ਕਿੰਨੇ ਕੁ ਤੂੰ ਗਲੈਸ਼ਾਂ ਡਾਉਣਾ।